ਦੇਖੋ ਗੱਲ ਕੱਲੇ ਆਸਟ੍ਰੇਲੀਆ ਦੀ ਥੋੜਾ ਵਾ ਗੱਲ ਤੇ ਇਸ ਮੁਲਕ ਦੀ ਵੀ ਆ ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾ ਨਾਲ ਲਾਉਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ ਇੱਥੇ ਕੜੇ ਲੁਆਏ ਜਾਂਦੇ ਆ ਹੁਣ ਸਾਡੇ ਜਿਹੜੇ ਹੱਕ ਹਕੂਕ ਆ ਜਦੋਂ 1947 ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ ਤਾਂ ਇਥੋਂ ਦੀਆਂ ਹਕੂਮਤਾਂ ਦਾ ਫਰਜ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ ਉਹਨਾਂ ਦਾ ਧਿਆਨ ਰੱਖਣਾ ਤੋ ਜਿੱਥੇ ਕਿਤੇ ਵੀ ਇਦਾਂ ਕਕਾਰ ਲਹੌਣ ਦੀ ਗੱਲ ਆਉਂਦੀ ਅੱਜ ਜਦੋਂ 350 ਸਾਲਾਂ ਕਿ ਤੀਗ ਭਾਦਰ ਪਾਸ਼ਾ ਦਾ ਮਨਾਇਆ ਜਾ ਰਿਹਾ ਤੇ ਆਪਾਂ ਸਭ ਜਾਣਦੇ ਆਂ ਵੀ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਕੱਲੂ ਮੈਸਾ ਕਾ ਤਿਲਕ ਤੇ ਜੰਜੂ ਉਸ ਵੇਲੇ ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ ਇਹਨੂੰ ਮਿਟਿਆ ਜਾ ਰਿਹਾ ਹੈ ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ ਧਾਰਮਿਕ ਆਜ਼ਾਦੀ ਲਈ ਵੀ ਆ ਤਾਂ ਸਾਰੇ ਸੰਸਾਰ ਦੇ ਵਿੱਚ ਹਰੇਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ ਉਹ ਬਹਾਲ ਰਹਿਣੀ ਚਾਹੀਦੀ ਕਕਾਰ ਗੁਰੂ ਨੇ ਦਿੱਤੇ ਆ ਗੁਰੂ ਦੇ ਪਿਆਰ ਦੀ ਨਿਸ਼ਾਨੀ ਆ ਸੇਖ ਇਹਨਾਂ ਨੂੰ ਸੰਭ ਕੇ ਰੱਖਦਾ ਤੋਂ ਇਹੋ ਜੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ ਭਾਰਤ ਸਰਕਾਰ ਨੂੰ ਵੀ ਉੱਥੋਂ ਦੇ ਨਾਲ ਗੱਲ ਕਰਨੀ ਚਾਹੀਦੀ ਪ੍ਰਸ਼ਾਸਨ ਨਾਲ ਜਿਨ੍ਹਾਂ ਨੇ ਕਿਰਪਾਨ ਲੁਹਾਈ ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ ਉਹਦੇ ਵੀ ਰੋਕ ਲੱਗਣੀ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ